ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਮੈਂ ਇੰਦਰਜੀਤ ਕੌਰ ਅੱਜ ਤੁਹਾਡੇ ਵਾਸਤੇ ਲੈ ਕੇ ਆਈ ਹਾਂ ਦੋ ਤਰ੍ਹਾਂ ਦੀ ਮੱਠੀਆਂ ਦੀ ਰੈਸਿਪੀ। ਇਹ ਮੱਠੀਆਂ ਇੰਨੀਆਂ ਜ਼ਿਆਦਾ ਸਵਾਦ ਔਰ ਖਸਤਾ ਬਣਦੀਆਂ ਨੇ ਨਾ ਕਿ ਤੁਹਾਡੇ ਚਾਹ ਦੇ ਸਵਾਦ ਨੂੰ ਕਈ ਗੁਣਾ ਵਧਾ ਦੇਣਗੀਆਂ। ਤੇ ਸਭ ਤੋਂ ਪਹਿਲਾਂ ਨਾ ਆਪਾਂ ਬਣਾਵਾਂਗੇ ਸਿੰਪਲ ਮੱਠੀਆਂ, ਯਾਨੀ ਕਿ ਪਲੇਨ ਮੱਠੀਆਂ, ਜਿਹਦੇ ਵਾਸਤੇ ਮੈਂ ਇੱਥੇ ਲਿਆ ਹੈ ਦੋ ਕੱਪ ਛਾਨਿਆ ਹੋਇਆ ਮੈਦਾ, ਤੇ ਕੱਪ ਦੀ ਜਗ੍ਹਾ ਨਾ ਤੁਸੀਂ ਕੌਲੀ ਵੀ ਲੈ ਸਕਦੇ ਹੋ। ਤੇ ਜਿਹੜਾ ਦੋ ਕੱਪ ਮੈਦਾ ਹੈ ਨਾ, ਇਹ ਵਜ਼ਨ ਵਿੱਚ ਸਾਢੇ ਤਿੰਨ ਸੌ ਗ੍ਰਾਮ ਹੈ। ਤੇ ਹੁਣ ਆਪਾਂ ਮੈਦੇ ਦੇ ਵਿੱਚ ਪਾਵਾਂਗੇ ਇੱਕ ਛੋਟਾ ਚਮਚ ਭਰ ਕੇ ਜਵੈਣ ਦਾ। ਜਵੈਣ ਡਾਈਜੈਸ਼ਨ ਵਾਸਤੇ ਤਾਂ ਵਧੀਆ ਹੁੰਦੀ ਹੀ ਹੈ ਤੇ ਇਹਦਾ ਸਵਾਦ ਬਹੁਤ ਵਧੀਆ ਆਉਂਦਾ ਹੈ ਮੱਠੀਆਂ ਦੇ ਵਿੱਚ, ਯਾਨੀ ਕਿ ਜਵੈਣ ਦਾ ਫਲੇਵਰ ਮੱਠੀਆਂ 'ਚ ਬਹੁਤ ਹੀ ਵਧੀਆ ਲੱਗਦਾ ਹੈ। ਇੱਕ ਛੋਟਾ ਚਮਚ ਭਰ ਕੇ ਪਾਵਾਂਗੇ ਲੂਣ ਦਾ। ਲੂਣ ਤੁਸੀਂ ਆਪਣੇ ਸਵਾਦ ਦੇ ਮੁਤਾਬਿਕ ਪਾ ਸਕਦੇ ਹੋ, ਤੇ ਮੱਠੀਆਂ ਦੇ ਵਿੱਚ ਨਾ ਬਹੁਤ ਜ਼ਿਆਦਾ ਤੇਜ਼ ਲੂਣ ਨਾ ਅੱਛਾ ਨਹੀਂ ਲੱਗਦਾ। ਨਾਲ ਹੀ ਪਾਵਾਂਗੇ ਅੱਧਾ ਛੋਟਾ ਚਮਚ ਦਰੜ ਫਰੜ ਕੀਤੀਆਂ ਹੋਈਆਂ ਕਾਲੀਆਂ ਮਿਰਚਾਂ। ਤੇ ਜਿਹੜੀਆਂ ਮੱਠੀਆਂ ਨੇ ਨਾ ਉਹ ਇੱਕਦਮ ਖਸਤਾ ਬਣਨ, ਇਸ ਕਰਕੇ ਆਪਾਂ ਇਹਦੇ ਵਿੱਚ ਪਾਵਾਂਗੇ ਮੋਇਨ। ਤੇ ਮੋਇਨ ਵਾਸਤੇ ਮੈਂ ਇੱਥੇ ਪਾ ਰਹੀ ਹਾਂ ਚਾਰ ਵੱਡੇ ਚਮਚ ਕੁਕਿੰਗ ਆਇਲ। ਤੇ ਆਇਲ ਤੁਸੀਂ ਇੱਥੇ ਕੋਈ ਵੀ ਲੈ ਸਕਦੇ ਹੋ, ਸਰੋਂ ਦਾ ਤੇਲ ਛੱਡ ਕੇ, ਸਰੋਂ ਦਾ ਤੇਲ ਨਹੀਂ ਪਾਣਾ, ਤੇ ਘਿਓ ਵੀ ਲੈ ਸਕਦੇ ਹੋ। ਤੇ ਹੁਣ ਇਹ ਸਾਰੀਆਂ ਚੀਜ਼ਾਂ ਨੂੰ ਨਾ ਪਹਿਲਾਂ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਤੇ ਆਪਾਂ ਮੈਦੇ ਦੇ ਵਿੱਚ ਨਾ ਇਹ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਨਾ ਹੈ, ਭਾਵੇਂ ਇਸ ਤਰ੍ਹਾਂ ਹੱਥ ਦੋਵੇਂ ਹੱਥਾਂ ਨਾਲ ਕਰ ਲਵੋ। ਤੇ ਕੀ ਹੈ ਕਿ ਜਿਹੜਾ ਤੇਲ ਵਿੱਚ ਪਾਇਆ ਨਾ ਮੋਇਨ ਆਪਾਂ, ਉਹ ਅੱਛੀ ਤਰ੍ਹਾਂ ਮਿਕਸ ਹੋ ਜਾਏਗਾ ਇੱਕੋ ਸਾਰ ਸਭ ਕੁਝ। ਤੇ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਨਾ ਹੁਣ ਆਪਾਂ ਕੀ ਕਰਾਂਗੇ, ਇੱਕ ਵਾਰੀ ਨਾ ਥੋੜਾ ਜਿਹਾ ਮੈਦਾ ਲੈ ਕੇ ਨਾ ਹੱਥ ਵਿੱਚ ਇਸ ਤਰ੍ਹਾਂ ਚੈੱਕ ਕਰ ਲਵਾਂਗੇ। ਤੇ ਇਹ ਦੇਖੋ, ਜੇ ਇਸ ਤਰ੍ਹਾਂ ਸ਼ੇਪ ਬਣਦੀ ਹੈ ਨਾ ਮੁੱਠੀ ਦੀ ਇਸ ਤਰ੍ਹਾਂ ਕਰਕੇ, ਤੇ ਸਮਝੋ ਕਿ ਮਤਲਬ ਆਪਣਾ ਜਿਹੜਾ ਮੋਹਨ ਇਹਦੇ ਵਿੱਚ ਆਪਾਂ ਮੋਇਨ ਪਾਇਆ ਹੈ ਨਾ ਤੇਲ, ਉਹ ਇੱਕਦਮ ਬਰਾਬਰ ਹੈ, ਯਾਨੀ ਕਿ ਪਰਫੈਕਟ ਹੈ। ਤੇ ਜੇ ਨਾ ਇਸ ਤਰ੍ਹਾਂ ਮੁੱਠੀ ਬਣਦੀ ਪਈ ਹੋਵੇ ਨਾ, ਤੇ ਫਿਰ ਥੋੜਾ ਜਿਹਾ ਤੇਲ ਹੋਰ ਪਾ ਲਵੋ। ਤੇ ਹੁਣ ਆਪਾਂ ਇਹ ਮੈਦੇ ਨੂੰ ਗੁੰਨਾਂਗੇ, ਤੇ ਮੈਦੇ ਨੂੰ ਗੁੰਨਣ ਵਾਸਤੇ ਆਪਾਂ ਲਵਾਂਗੇ ਕੋਸਾ ਜਿਹਾ ਪਾਣੀ, ਠੀਕ ਹੈ। ਤੇ ਥੋੜਾ ਥੋੜਾ ਪਾਣੀ ਪਾ ਕੇ ਨਾ ਤੇ ਇਹ ਮੈਦਾ ਜਿਹੜਾ ਹੈ ਗੁੰਨ ਲਵਾਂਗੇ। ਬਹੁਤ ਸਾਰਾ ਪਾਣੀ ਇਕੱਠਾ ਨਹੀਂ ਪਾਣਾ, ਕਿਉਂਕਿ ਜਿਹੜਾ ਮੈਦਾ ਗੁੰਨਣਾ ਹੈ ਇਹ ਟਾਈਟ ਹੋਣਾ ਚਾਹੀਦਾ ਹੈ। ਥੋੜਾ ਥੋੜਾ ਪਾਣੀ ਪਾ ਕੇ ਨਾ ਥੋੜਾ ਥੋੜਾ ਮੈਦਾ ਆਪਾਂ ਇਕੱਠਾ ਕਰੀ ਜਾਵਾਂਗੇ। ਇਹ ਦੇਖੋ, ਥੋੜਾ ਜਿਹਾ ਮੈਦਾ ਮੈਂ ਇਕੱਠਾ ਕਰ ਲਿਆ ਨਾ ਇੱਥੇ। ਹੁਣ ਥੋੜਾ ਜਿਹਾ ਪਾਣੀ ਹੋਰ ਪਾਵਾਂਗੇ। ਬਸ ਪਾਣੀ ਪਾਉਣ ਲੱਗਿਆ ਹੱਥ ਤੇ ਕੰਟਰੋਲ ਰੱਖਿਓ ਕਿ ਥੋੜਾ ਥੋੜਾ ਪਾਣੀ ਹੀ ਪਾਣਾ ਹੈ, ਉਹ ਵੀ ਹੱਥ ਤੇ ਲੈ ਕੇ ਇਸ ਤਰ੍ਹਾਂ ਪਾਣਾ ਹੈ, ਸਿੱਧਾ ਨਾ ਬਿਲਕੁਲ ਪਾ ਦਿਓ ਮੈਦੇ ਦੇ ਵਿੱਚ, ਨਹੀਂ ਤੇ ਇੱਕਦਮ ਜ਼ਿਆਦਾ ਹੋ ਜਾਂਦਾ ਹੈ ਫਿਰ। ਤੇ ਇੱਥੇ ਨਾ ਥੋੜਾ ਥੋੜਾ ਪਾਣੀ ਪਾਉਂਦੇ ਹੋਏ ਆਪਾਂ ਥੋੜਾ ਜ਼ੋਰ ਲਗਾਉਂਦੇ ਹੋਏ ਆਟੇ ਨੂੰ, ਯਾਨੀ ਕਿ ਮੈਦੇ ਨੂੰ ਇਕੱਠਾ ਕਰ ਲੈਣਾ ਹੈ। ਤੇ ਥੋੜਾ ਜ਼ੋਰ ਤੇ ਲੱਗੇਗਾ, ਟਾਈਮ ਵੀ ਲੱਗੇਗਾ, ਪਰ ਰਿਜ਼ਲਟ ਬਹੁਤ ਵਧੀਆ ਆਏਗਾ, ਮੱਠੀਆਂ ਬਹੁਤ ਹੀ ਵਧੀਆ ਖਸਤਾ ਬਣਨਗੀਆਂ। ਜਿਵੇਂ ਆਪਾਂ ਪੂੜੀਆਂ ਦਾ ਆਟਾ ਗੁੰਨਦੇ ਆ ਨਾ, ਉਸ ਤੋਂ ਵੀ ਟਾਈਟ ਹੋਣਾ ਚਾਹੀਦਾ ਇਹ ਵਾਲਾ ਆਟਾ ਜਿਹੜਾ ਮੈਦਾ ਆਪਾਂ ਗੁੰਨਣਾ ਹੈ। ਤੇ ਮੈਂ ਤੁਹਾਨੂੰ ਦਿਖਾਨੀ ਆ, ਦੇਖੋ ਜੀ, ਇਸ ਤਰ੍ਹਾਂ ਦਾ ਰੁੱਖਾ ਰੁੱਖਾ ਜਿਹਾ ਹੋਣਾ ਚਾਹੀਦਾ। ਜਿਵੇਂ ਆਪਾਂ ਪੂੜੀਆਂ ਰੋਟੀਆਂ ਦਾ ਆਟਾ ਗੁੰਨਦੇ ਹਾਂ, ਉਹ ਸੌਫਟ ਮੁਲਾਇਮ ਹੋ ਜਾਂਦਾ ਨਾ ਇੱਕ ਸਾਰ, ਇਸ ਤਰ੍ਹਾਂ ਦਾ ਰਹਿਣਾ ਚਾਹੀਦਾ। ਤੇ ਇਹਨੂੰ ਹੁਣ ਆਪਾਂ ਦਸ ਕੁ ਮਿੰਟ ਵਾਸਤੇ ਰੱਖ ਦੇਵਾਂਗੇ ਗਿੱਲੇ ਕੱਪੜੇ ਨਾਲ ਢੱਕ ਕੇ। ਤੇ ਲਓ ਜੀ, ਹੁਣ ਮੈਦੇ ਨੂੰ ਗੁੰਨ ਕੇ ਰੱਖੇ ਹੋਏ ਦਸ ਮਿੰਟ ਹੋ ਚੁੱਕੇ ਨੇ। ਤੇ ਹੁਣ ਆਪਾਂ ਇਹਨੂੰ ਮੁਲਾਇਮ ਤੇ ਕਰਨਾ ਨਹੀਂ ਹੈ, ਬਸ ਇਸ ਤਰ੍ਹਾਂ ਹੀ ਇੱਕ ਸਾਈਡ ਤੇ ਕਰਕੇ ਨਾ ਤੇ ਇਹਦੇ ਵਿੱਚੋਂ ਥੋੜਾ ਥੋੜਾ ਲੈ ਕੇ ਨਾ ਮੈਦਾ, ਤੇ ਆਪਾਂ ਇਹਨੂੰ ਕੀ ਕਰਨਾ ਹੈ, ਇਸ ਤਰ੍ਹਾਂ ਹਥੇਲੀ ਤੇ ਰੱਖ ਕੇ ਨਾ ਹੱਥ ਤੇ ਥੋੜਾ ਜਿਹਾ ਗੋਲ ਕਰ ਲਵਾਂਗੇ। ਪ੍ਰੋਪਰ ਗੋਲ ਸ਼ੇਪ ਨਹੀਂ ਦੇਣੀ ਹੈ, ਬਸ ਇਸ ਤਰ੍ਹਾਂ ਕਰਕੇ ਨਾ ਤੇ ਇਸ ਤਰ੍ਹਾਂ ਨਾ ਹਥੇਲੀ ਨਾਲ ਦਬਾ ਦੇਵਾਂਗੇ।
ਤੇ ਭਾਵੇਂ ਤੁਸੀਂ ਚਕਲੇ ਤੇ ਰੱਖ ਕੇ ਕਰ ਲਓ ਤੇ ਭਾਵੇਂ ਹੱਥਾਂ ਤੇ ਕਰ ਲਓ, ਇਹ ਤੁਹਾਡੀ ਮਰਜ਼ੀ ਹੈ। ਜਿੰਨੀ ਵੱਡੀ ਤੁਸੀਂ ਮੱਠੀ ਬਣਾਉਣੀ ਹੈ, ਉਨੀ ਵੱਡੀ ਇਹਨੂੰ ਸ਼ੇਪ ਦੇ ਲਵੋ। ਤੇ ਹੁਣ ਭਾਵੇਂ ਤਾਂ ਤੁਸੀਂ ਇਸ ਤਰ੍ਹਾਂ ਸ਼ੇਪ ਦੇ ਕੇ ਨਾ ਮੱਠੀ ਵਰਗੀ ਇਸ ਤਰ੍ਹਾਂ ਸਿੰਪਲ ਹੀ ਫਰਾਈ ਕਰ ਲਓ, ਤੇ ਭਾਵੇਂ ਇਹਦੇ ਵਿੱਚ ਲਾ ਲਵੋ ਇੱਕ ਕਾਲੀ ਮਿਰਚ। ਆ ਦੇਖੋ, ਇਸ ਤਰ੍ਹਾਂ ਕਰਕੇ ਵਧੀਆ ਲੱਗਦੀ ਹੈ ਨਾ। ਪਹਿਲਾਂ ਵਿਆਹ ਸ਼ਾਦੀਆਂ ਵਿੱਚ ਜਿਹੜੀ ਮੱਠੀਆਂ ਬਣਦੀਆਂ ਸੀ ਭਾਜੀ ਦੇ ਵਿੱਚ, ਉਹਦੇ ਵਿੱਚ ਕਾਲੀ ਮਿਰਚ ਜ਼ਰੂਰ ਲੱਗੀ ਹੁੰਦੀ ਸੀ। ਵਧੀਆ ਲੱਗਦੀ ਹੈ, ਖਾਣ 'ਚ ਵੀ ਸਵਾਦ ਲੱਗਦੀ ਹੈ। ਤੇ ਲਓ ਜੀ, ਸਾਰੇ ਮੈਦੇ ਨੂੰ ਮੈਂ ਇਸ ਤਰ੍ਹਾਂ ਮੱਠੀਆਂ ਦੀ ਸ਼ੇਪ ਦੇ ਦਿੱਤੀ ਹੈ। ਤੇ ਜਿੰਨਾ ਮੈਦਾ ਮੈਂ ਗੁੰਨਿਆ ਸੀ ਨਾ ਦੋ ਕੱਪ, ਉਹਦੇ ਵਿੱਚੋਂ ਪੱਚੀ ਪੱਚੀ ਗ੍ਰਾਮ ਦੀਆਂ ਵੀਹ ਮੱਠੀਆਂ ਬਣ ਕੇ ਤਿਆਰ ਹੋਈਆਂ ਨੇ। ਤੇ ਮੈਂ ਤੇ ਇਹ ਵੇਇੰਗ ਸਕੇਲ ਦੇ ਉੱਤੇ ਤੋਲ ਕੇ ਲੈ ਲਏ ਨੇ ਪੇੜੇ। ਤੁਹਾਡੇ ਕੋਲ ਹੈਗੀ ਹੈ ਤੇ ਤੋਲ ਕੇ ਲਓ, ਇੱਕੋ ਜਿਹੀਆਂ ਬਣਨਗੀਆਂ, ਨਹੀਂ ਤੇ ਅੰਦਾਜ਼ਨ ਆਪਾਂ ਬਰਾਬਰ ਬਰਾਬਰ ਦੇ ਪੇੜੇ ਲੈ ਕੇ ਉਹਨਾਂ ਨੂੰ ਇਸ ਤਰ੍ਹਾਂ ਸ਼ੇਪ ਦੇ ਦਿਓ। ਤੇ ਹੁਣ ਆ ਗਈ ਜੀ ਇਹਨਾਂ ਨੂੰ ਫਰਾਈ ਕਰਨ ਦੀ ਵਾਰੀ। ਤੇ ਫਰਾਈ ਕਰਨ ਵਾਸਤੇ ਮੈਂ ਇੱਥੇ ਤੇਲ ਨੂੰ ਹਲਕਾ ਗਰਮ ਕਰ ਲਿਆ ਹੈ। ਤੇਲ ਨੂੰ ਥੋੜਾ ਜਿਹਾ ਗਰਮ ਕਰਕੇ ਨਾ ਗੈਸ ਦੀ ਫਲੇਮ ਨੂੰ ਸਿਮ ਕਰ ਲਿਆ ਹੈ। ਤੇ ਤੁਸੀਂ ਵੀ ਤੇਲ ਨੂੰ ਹਲਕਾ ਗਰਮ ਹੀ ਰੱਖਿਓ, ਕਿਉਂਕਿ ਆਪਾਂ ਨੂੰ ਮੱਠੀਆਂ ਫਰਾਈ ਕਰਨ ਵਾਸਤੇ ਤੇਲ ਜਿਹੜਾ ਹੈ ਹਲਕਾ ਗਰਮ ਹੀ ਚਾਹੀਦਾ ਹੈ। ਤੇ ਦੇਖੋ, ਜਦੋਂ ਮੱਠੀ ਤੇਲ ਦੇ ਵਿੱਚ ਪਾਈਏ ਨਾ ਤੇ ਛੋਟੇ ਛੋਟੇ ਜਿਹੇ ਹਲਕੇ ਹਲਕੇ ਜਿਹੇ ਬੁਲਬੁਲੇ ਆਣੇ ਚਾਹੀਦੇ ਨੇ, ਇੰਨਾ ਕੁ ਗਰਮ ਤੇਲ ਹੋਣਾ ਚਾਹੀਦਾ। ਬਹੁਤ ਜ਼ਿਆਦਾ ਗਰਮ ਤੇਲ ਦੇ ਵਿੱਚ ਪਾਵਾਂਗੇ ਤੇ ਕੀ ਹੋਏਗਾ ਕਿ ਮੱਠੀਆਂ ਉੱਪਰੋਂ ਇੱਕਦਮ ਲਾਲ ਹੋ ਜਾਣਗੀਆਂ, ਅੰਦਰੋਂ ਕੱਚੀਆਂ ਰਹਿਣਗੀਆਂ, ਹੈ ਨਾ। ਤੇ ਇਸ ਕਰਕੇ ਬਸ ਤੇਲ ਦੇ ਟੈਂਪਰੇਚਰ ਦਾ ਖਾਸ ਧਿਆਨ ਰੱਖੋ, ਇੱਕ ਆਟਾ ਗੁੰਨਣ ਦਾ ਤੇ ਇੱਕ ਇਹਨਾਂ ਨੂੰ ਫਰਾਈ ਕਰਨ ਦਾ ਧਿਆਨ ਰੱਖੋ। ਤੇ ਇੰਨੀਆਂ ਵਧੀਆ ਔਰ ਖਸਤਾ ਕੁਰਕੁਰੀਆਂ ਮੱਠੀਆਂ ਬਣਦੀਆਂ ਨਾ, ਖਸਤਾ ਕਰਾਰੀਆਂ ਕਰਾਰੀਆਂ, ਮਤਲਬ ਕਿ ਖਸਤਾ ਨਾ ਮੇਰਾ ਮਤਲਬ ਹੈ ਕਿ ਜਿਵੇਂ ਬਾਜ਼ਾਰ ਤੋਂ ਆਪਾਂ ਲਿਆਉਂਦੇ ਆ ਨਾ ਇੱਕਦਮ ਉਸ ਤਰ੍ਹਾਂ ਦੀਆਂ, ਬਹੁਤ ਹੀ ਵਧੀਆ ਬਣਨਗੀਆਂ। ਤੇ ਇਹਦੇ ਵਿੱਚ ਕੋਈ ਮੱਠੀਆਂ ਦਾ ਜਿਹੜਾ ਹੈ ਕਿ ਨਾਲ ਲੱਗਣ ਦਾ ਜਾਂ ਚਿਪਕਣ ਦਾ ਕੋਈ ਡਰ ਨਹੀਂ ਹੁੰਦਾ, ਇਸ ਕਰਕੇ ਤੁਸੀਂ ਸਾਰੀਆਂ ਮੱਠੀਆਂ ਇਕੱਠੀਆਂ ਵੀ ਪਾ ਸਕਦੇ ਹੋ। ਪਰ ਵੈਸੇ ਆਪਣੇ ਤੇਲ ਤੇ ਕੜਾਈ ਦੇ ਹਿਸਾਬ ਨਾਲ ਤੁਸੀਂ ਥੋੜੀਆਂ ਜਿਹੀਆਂ ਪਾ ਕੇ ਫਰਾਈ ਕਰ ਸਕਦੇ ਹੋ, ਫਿਰ ਦੂਜੀ ਵਾਰੀ ਵੀ ਕਰ ਸਕਦੇ ਹੋ। ਤੇ ਹੁਣ ਪਤਾ ਕੀ ਕਰਾਂਗੇ, ਸਿਮ ਫਲੇਮ ਤੇ ਦੋ ਮਿੰਟ ਤੱਕ ਇੱਕ ਪਾਸਿਓਂ ਸੇਕ ਲੱਗਣ ਤੋਂ ਬਾਅਦ ਗੈਸ ਦੀ ਫਲੇਮ ਨੂੰ ਥੋੜਾ ਜਿਹਾ ਵਧਾ ਦੇਵਾਂਗੇ, ਯਾਨੀ ਕਿ ਮੀਡੀਅਮ ਕਰ ਦੇਵਾਂਗੇ। ਤੇ ਮੀਡੀਅਮ ਕਰਕੇ ਨਾ ਫਿਰ ਥੋੜਾ ਜਿਹਾ ਹੋਰ ਸੇਕ ਲੱਗਣ ਤੋਂ ਬਾਅਦ ਫਿਰ ਆਪਾਂ ਇਹਨਾਂ ਨੂੰ ਪਲਟਾਂਗੇ। ਤੇ ਹੁਣ ਨਾ ਮੀਡੀਅਮ ਫਲੇਮ ਤੇ ਵੀ ਇਹਨਾਂ ਨੂੰ ਫਰਾਈ ਹੁੰਦੇ ਹੋਏ ਦੋ ਮਿੰਟ ਹੋ ਚੁੱਕੇ ਨੇ। ਤੇ ਹੁਣ ਆਪਾਂ ਇਹਨਾਂ ਦੀ ਸਾਈਡ ਚੇਂਜ ਕਰ ਦੇਵਾਂਗੇ। ਇੱਕ ਇੱਕ ਕਰਕੇ ਬੜੇ ਧਿਆਨ ਨਾਲ ਇਹਨਾਂ ਦੀ ਸਾਈਡ ਪਲਟ ਦੇਵਾਂਗੇ ਆਪਾਂ ਇਸ ਤਰ੍ਹਾਂ, ਤਾਂ ਕਿ ਦੂਸਰੇ ਪਾਸੇ ਵੀ ਚੰਗੀ ਤਰ੍ਹਾਂ ਸੇਕ ਲੱਗ ਜਾਵੇ। ਤੇ ਇਸ ਤਰ੍ਹਾਂ ਹੀ ਗੈਸ ਦੀ ਫਲੇਮ ਨੂੰ ਸੈੱਟ ਕਰਦੇ ਹੋਏ, ਇਹਨਾਂ ਦੀ ਸਾਈਡ ਚੇਂਜ ਕਰਦੇ ਹੋਏ ਆਪਾਂ ਇਹਨਾਂ ਨੂੰ ਵਧੀਆ ਜਿਹਾ ਬਦਾਮੀ ਜਿਹਾ ਕਲਰ ਆਉਣ ਤੱਕ ਫਰਾਈ ਕਰ ਲਵਾਂਗੇ। ਤੇ ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਇਸੇ ਤਰ੍ਹਾਂ ਹੀ ਮਤਲਬ ਗੈਸ ਦੀ ਫਲੇਮ ਨੂੰ ਸੈੱਟ ਕਰਦੇ ਹੋਏ, ਇਸ ਤਰ੍ਹਾਂ ਚਲਾਉਂਦੇ ਹੋਏ ਆਪਾਂ ਮੱਠੀਆਂ ਨੂੰ ਵਧੀਆ ਜਿਹਾ ਕਲਰ ਆਉਣ ਤੱਕ ਫਰਾਈ ਕਰ ਲੈਣਾ ਹੈ। ਤੇ ਬਸ ਹੁਣ ਆਪਾਂ ਫੇਰ ਮਿਲਦੇ ਹਾਂ ਜਦੋਂ ਮੱਠੀਆਂ ਵਧੀਆ ਜਿਹਾ ਫਰਾਈ ਹੋ ਜਾਣਗੀਆਂ। ਤੇ ਹੁਣ ਇੱਥੇ ਦੇਖੋ ਜੀ, ਜਿਹੜੀਆਂ ਮੱਠੀਆਂ ਨੇ ਫਰਾਈ ਹੋ ਕੇ ਵਧੀਆ ਜਿਹਾ ਲਾਈਟ ਜਿਹਾ ਬਦਾਮੀ ਜਿਹੇ ਕਲਰ 'ਚ ਆ ਗਈਆਂ ਨੇ ਨਾ, ਬਸ ਇੰਨਾ ਹੀ ਆਪਾਂ ਇਹਨਾਂ ਨੂੰ ਫਰਾਈ ਕਰਨਾ ਹੈ, ਇਸ ਤੋਂ ਜ਼ਿਆਦਾ ਡਾਰਕ ਨਹੀਂ ਕਰਨੀ ਹੈ, ਕਿਉਂਕਿ ਜਿਹੜੀਆਂ ਮੱਠੀਆਂ ਨੇ ਨਾ ਤੇਲ ਚੋਂ ਨਿਕਲਣ ਤੋਂ ਬਾਅਦ ਵੀ ਡਾਰਕ ਕਲਰ ਦੀਆਂ ਹੋ ਜਾਂਦੀਆਂ ਨੇ। ਇਹਨਾਂ ਦੀ ਕੁਕਿੰਗ ਪ੍ਰੋਸੈਸ ਜਿਹੜੀ ਹੈ ਨਾ ਉਹ ਥੋੜੀ ਥੋੜੀ ਚਾਲੂ ਹੀ ਰਹਿੰਦੀ ਹੈ। ਤੁਸੀਂ ਦੇਖਿਓ ਕੱਢਣ ਤੋਂ ਬਾਅਦ ਇਹਨਾਂ ਦਾ ਕਲਰ ਦਾ ਥੋੜਾ ਜਿਹਾ ਫਰਕ ਪੈ ਜਾਏਗਾ। ਤੇ ਹੁਣ ਇਹਦੇ ਵਿੱਚ ਕੀ ਹੈ ਕਿ ਕੁਝ ਮੱਠੀਆਂ ਤੇ ਤਾਂ ਕਾਲੀਆਂ ਮਿਰਚਾਂ ਲੱਗੀਆਂ ਰਹਿ ਗਈਆਂ ਨੇ ਤੇ ਕੁਝ ਤੇ ਨਿਕਲ ਗਈਆਂ ਨੇ, ਉਹ ਤੇਲ 'ਚ ਫਰਾਈ ਕਰਨ ਲੱਗਿਆ ਨਿਕਲ ਗਈਆਂ ਨੇ। ਪਰ ਮਿਰਚਾਂ ਨਿਕਲ ਗਈਆਂ ਨੇ ਤੇ ਕੋਈ ਗੱਲ ਨਹੀਂ, ਜਿਹੜੀਆਂ ਮੱਠੀਆਂ ਨੇ ਉਹ ਬਹੁਤ ਹੀ ਵਧੀਆ ਇੱਕਦਮ ਅਲਟੀਮੇਟ ਬਣੀਆਂ ਨੇ, ਬਹੁਤ ਹੀ ਟੇਸਟੀ। ਤੇ ਬਸ ਇਸ ਤਰ੍ਹਾਂ ਥੋੜਾ ਥੋੜਾ ਤੇਲ ਨਿਚੋੜਦੇ ਹੋਏ ਨਾ ਆਪਾਂ ਸਾਰੀਆਂ ਮੱਠੀਆਂ ਨੂੰ ਪਹਿਲਾਂ ਇੱਕ ਜਾਲੀ ਤੇ ਰੱਖ ਲਵਾਂਗੇ ਤੇ ਫਿਰ ਇੱਕ ਪਲੇਟ 'ਚ ਰੱਖ ਲਵਾਂਗੇ। ਵੈਸੇ ਤਾਂ ਮੈਂ ਕਾਲੀਆਂ ਮਿਰਚਾਂ ਬਹੁਤ ਅੱਛੀ ਤਰ੍ਹਾਂ ਲਗਾਈਆਂ ਸੀ ਪ੍ਰੈਸ ਕਰਕੇ, ਪਰ ਫਿਰ ਵੀ ਆਇਲ 'ਚ ਜਾ ਕੇ ਨਿਕਲ ਗਈਆਂ ਨੇ।
ਇਹ ਲਓ ਜੀ, ਵਧੀਆ ਜਿਹੀਆਂ ਮੱਠੀਆਂ ਬਣ ਕੇ ਤਿਆਰ ਨੇ, ਜਿਹੜੀਆਂ ਆਪਾਂ ਪਹਿਲੀ ਤਰ੍ਹਾਂ ਦੀਆਂ ਬਣਾਈਆਂ ਨੇ, ਇੱਕਦਮ ਸਿੰਪਲ ਨਮਕ ਵਾਲੀਆਂ। ਤੇ ਲਓ ਜੀ, ਨਮਕ ਵਾਲੀਆਂ ਸਿੰਪਲ ਮੱਠੀਆਂ ਤੇ ਹੋ ਗਈਆਂ ਨੇ ਤਿਆਰ। ਤੇ ਹੁਣ ਆਪਾਂ ਦੂਸਰੀਆਂ ਮੱਠੀਆਂ ਵੀ ਬਣਾ ਲੈਂਦੇ ਹਾਂ। ਤੇ ਦੂਸਰੀਆਂ ਵਾਲੀਆਂ ਮੱਠੀਆਂ ਬਣਾਵਾਂਗੇ ਆਪਾਂ ਮਸਾਲੇਦਾਰ ਇੱਕ ਸਪੈਸ਼ਲ ਫਲੇਵਰ ਪਾ ਕੇ, ਜਿਹਦੇ ਵਾਸਤੇ ਮੈਂ ਇੱਥੇ ਲਿਆ ਦੋ ਕੱਪ ਛਾਨਿਆ ਹੋਇਆ ਮੈਦਾ। ਤੇ ਮੈਦੇ ਦੇ ਵਿੱਚ ਆਪਾਂ ਪਾਵਾਂਗੇ ਅੱਧਾ ਛੋਟਾ ਚਮਚ ਜਵੈਣ ਦਾ। ਆਪਣੇ ਸਵਾਦ ਦੇ ਮੁਤਾਬਿਕ ਤੁਸੀਂ ਲੂਣ ਪਾ ਲਵੋ, ਮੈਂ ਇੱਕ ਛੋਟਾ ਚਮਚ ਪਾ ਰਹੀ ਹਾਂ। ਚਮਚ ਦਾ ਚੌਥਾ ਹਿੱਸਾ ਪਾਵਾਂਗੇ ਦਰੜ ਫਰੜ ਕੀਤੀਆਂ ਹੋਈਆਂ ਕਾਲੀਆਂ ਮਿਰਚਾਂ। ਤੇ ਮੱਠੀਆਂ ਨੂੰ ਮਸਾਲੇਦਾਰ ਬਣਾਉਣ ਵਾਸਤੇ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਵੱਡਾ ਚਮਚ ਭਰ ਕੇ ਹਰੀ ਮਿਰਚ ਤੇ ਅਦਰਕ ਦਾ ਦਰਦਰਾ ਕੀਤਾ ਹੋਇਆ ਪੇਸਟ। ਇੱਥੇ ਮੈਂ ਤਿੰਨ ਹਰੀਆਂ ਮਿਰਚਾਂ ਤੇ ਇੱਕ ਇੰਚ ਅਦਰਕ ਲੈ ਕੇ ਮਿਕਸੀ ਦੇ ਗ੍ਰਾਈਂਡਰ ਜਾਰ 'ਚ ਥੋੜਾ ਜਿਹਾ ਪਾਣੀ ਪਾ ਕੇ ਇਹਨਾਂ ਨੂੰ ਗ੍ਰਾਈਂਡ ਕਰ ਲਿਆ ਹੈ। ਤੇ ਮੱਠੀਆਂ ਨੂੰ ਖਸਤਾ ਬਣਾਉਣ ਵਾਸਤੇ ਆਪਾਂ ਇਹਦੇ ਵਿੱਚ ਪਾਵਾਂਗੇ ਚਾਰ ਵੱਡੇ ਚਮਚ ਕੁਕਿੰਗ ਆਇਲ। ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਤੁਸੀਂ ਇੱਥੇ ਘਿਓ ਵੀ ਲੈ ਸਕਦੇ ਹੋ ਮੋਇਨ ਵਾਸਤੇ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇਸ ਤਰ੍ਹਾਂ ਦੇ ਕੱਟੇ ਹੋਏ ਇੱਕ ਕੱਪ ਕੜੀ ਪੱਤੇ। ਇਹਨਾਂ ਦਾ ਸਵਾਦ ਮੱਠੀਆਂ ਦੇ ਵਿੱਚ ਬਹੁਤ ਹੀ ਵਧੀਆ ਆਏਗਾ। ਤੁਸੀਂ ਇਹ ਮੱਠੀਆਂ ਜ਼ਰੂਰ ਬਣਾ ਕੇ ਦੇਖਿਓ, ਤੁਹਾਨੂੰ ਬਹੁਤ ਪਸੰਦ ਆਉਣਗੀਆਂ। ਤੇ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਨਾ ਆਪਾਂ ਇਸ ਤਰ੍ਹਾਂ ਕਰਕੇ ਚੈੱਕ ਕਰ ਲਵਾਂਗੇ। ਆ ਦੇਖੋ, ਠੀਕ ਹੈ ਜੀ। ਹੁਣ ਥੋੜਾ ਥੋੜਾ ਪਾਣੀ ਪਾ ਕੇ ਨਾ ਇਹਦਾ ਆਪਾਂ ਆਟਾ ਗੁੰਨ ਲੈਣਾ ਹੈ। ਤੇ ਪਾਣੀ ਆਪਾਂ ਇੱਥੇ ਕੋਸਾ ਹੀ ਲੈਣਾ ਹੈ। ਤੇ ਲਓ ਜੀ, ਥੋੜਾ ਥੋੜਾ ਪਾਣੀ ਪਾ ਕੇ ਨਾ ਮੈਂ ਇਹ ਵੀ ਸਖਤ ਆਟਾ ਗੁੰਨ ਕੇ ਰੱਖ ਲਿਆ ਹੈ। ਤੇ ਇਹਨੂੰ ਵੀ ਹੁਣ ਆਪਾਂ ਦਸ ਮਿੰਟ ਵਾਸਤੇ ਢੱਕ ਕੇ ਰੱਖ ਦਵਾਂਗੇ। ਤੇ ਜਦੋਂ ਮੈਦੇ ਨੂੰ ਗੁੰਨ ਕੇ ਰੱਖੇ ਹੋਏ ਦਸ ਮਿੰਟ ਹੋ ਜਾਣ ਨਾ, ਤੇ ਉਦੋਂ ਆਪਾਂ ਇਹ ਥੋੜਾ ਥੋੜਾ ਮੈਦਾ ਲੈ ਕੇ ਨਾ ਤੇ ਬਸ ਉਸੇ ਤਰ੍ਹਾਂ ਹੀ ਮੱਠੀਆਂ ਦੀ ਸ਼ੇਪ ਦੇ ਦਾਂਗੇ। ਪੂਰਾ ਗੋਲ ਨਹੀਂ ਕਰਨਾ, ਥੋੜਾ ਜਿਹਾ ਗੋਲ ਕਰਕੇ ਤੇ ਇਹਨੂੰ ਹੱਥ ਨਾਲ ਇਸ ਤਰ੍ਹਾਂ ਇਸ ਤਰ੍ਹਾਂ ਪ੍ਰੈਸ ਕਰ ਲਵਾਂਗੇ। ਜਿੰਨੀ ਵੱਡੀ ਮੱਠੀ ਤੁਸੀਂ ਬਣਾਣੀ ਹੈ ਉਨੀ ਇਹਨੂੰ ਪ੍ਰੈਸ ਕਰ ਲਵੋ। ਤੇ ਲਓ ਜੀ, ਹੱਥ ਨਾਲ ਪ੍ਰੈਸ ਕਰਦੇ ਹੋਏ ਮੈਂ ਸਾਰੇ ਮੈਦੇ ਨੂੰ ਨਾ ਇਸ ਤਰ੍ਹਾਂ ਦੀ ਸ਼ੇਪ ਦੇ ਦਿੱਤੀ ਹੈ। ਤੇ ਹੁਣ ਆਪਾਂ ਇਹਨਾਂ ਨੂੰ ਫਰਾਈ ਕਰਾਂਗੇ। ਤੇ ਜਿਹੜੇ ਤੇਲ 'ਚ ਪਹਿਲੀਆਂ ਵਾਲੀਆਂ ਮੱਠੀਆਂ ਫਰਾਈ ਕੀਤੀਆਂ ਨੇ ਨਾ, ਉਸੇ ਤੇਲ ਨੂੰ ਮੈਂ ਹਲਕਾ ਜਿਹਾ ਗਰਮ ਕਰ ਲਿਆ ਹੈ। ਤੇ ਹਲਕੇ ਗਰਮ ਤੇਲ ਦੇ ਵਿੱਚ ਹੁਣ ਇਹ ਵਾਲੀਆਂ ਮੱਠੀਆਂ ਆਪਾਂ ਪਾਈ ਜਾਵਾਂਗੇ। ਤੇ ਸਿਮ ਫਲੇਮ ਤੇ ਨਾ ਇਹ ਵਾਲੀਆਂ ਮੱਠੀਆਂ ਨੂੰ ਦੋ ਮਿੰਟ ਤੱਕ ਇੱਕ ਸਾਈਡ ਤੋਂ ਸਿਕਣ ਦੇਵਾਂਗੇ। ਤੇ ਗੈਸ ਦੀ ਫਲੇਮ ਨੂੰ ਸੈੱਟ ਕਰਦੇ ਹੋਏ ਨਾ ਮੈਂ ਇਹ ਵਾਲੀਆਂ ਮੱਠੀਆਂ ਨੂੰ ਵੀ ਵਧੀਆ ਜਿਹਾ ਬਦਾਮੀ ਜਿਹਾ ਕਲਰ ਆਉਣ ਤੱਕ ਫਰਾਈ ਕਰ ਲਿਆ ਹੈ। ਤੇ ਮੱਠੀਆਂ ਬਹੁਤ ਹੀ ਵਧੀਆ ਬਣੀਆਂ ਨੇ। ਤੇ ਦੋਨੋਂ ਤਰ੍ਹਾਂ ਦੀਆਂ ਮੱਠੀਆਂ ਅੱਜ ਮੈਂ ਤੁਹਾਨੂੰ ਬਣਾ ਕੇ ਦੱਸੀਆਂ ਨੇ, ਇੱਕ ਸਿੰਪਲ ਤੇ ਇੱਕ ਫਲੇਵਰ ਵਾਲੀਆਂ, ਯਾਨੀ ਕਿ ਮਸਾਲੇਦਾਰ ਮੱਠੀਆਂ। ਤੇ ਦੋਨਾਂ ਚੋਂ ਜਿਹੜਾ ਤੁਹਾਡਾ ਜੀ ਕਰਦਾ ਉਹਨੂੰ ਬਣਾ ਕੇ ਖਾਓ, ਤੇ ਭਾਵੇਂ ਦੋਵੇਂ ਵਾਰੀ-ਵਾਰੀ ਬਣਾ ਕੇ ਖਾਓ, ਇਹ ਬਹੁਤ ਹੀ ਸਵਾਦ ਲੱਗਦੀਆਂ ਨੇ। ਤੇ ਨਾਲੇ ਇਹਨਾਂ ਨੂੰ ਬਣਾ ਕੇ ਤੁਸੀਂ ਇੱਕ ਮਹੀਨੇ ਵਾਸਤੇ ਸਟੋਰ ਕਰਕੇ ਵੀ ਰੱਖ ਸਕਦੇ ਹੋ। ਤੇ ਮੱਠੀਆਂ ਖਾਣ 'ਚ ਇੰਨੀਆਂ ਜ਼ਿਆਦਾ ਸਵਾਦ ਹੁੰਦੀਆਂ ਨੇ ਨਾ ਕਿ ਇੱਕ ਮਹੀਨੇ ਤੋਂ ਪਹਿਲਾਂ ਹੀ ਖਤਮ ਹੋ ਜਾਣਗੀਆਂ, ਬਹੁਤੀ ਦੇਰ ਸਟੋਰ ਹੀ ਨਹੀਂ ਕੀਤੀਆਂ ਜਾਂਦੀਆਂ। ਬੱਚਿਆਂ ਨੂੰ ਤੇ ਬਹੁਤ ਹੀ ਸਵਾਦ ਲੱਗਦੀਆਂ ਨੇ। ਮੱਠੀਆਂ ਤੇ ਬਾਜ਼ਾਰ ਵੀ ਬਹੁਤ ਮਿਲਦੀਆਂ ਨੇ, ਪਰ ਕੀ ਹੈ ਨਾ ਕਿ ਘਰ ਦੀ ਬਣੀ ਹੋਈ ਚੀਜ਼ ਦੀ ਕੋਈ ਰੀਸ ਨਹੀਂ। ਛੇਤੀ ਮਿਲਦੇ ਹਾਂ ਇੱਕ ਹੋਰ ਨਵੀਂ ਰੈਸਿਪੀ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।